ਲਾਹੌਰ ਦੀ ਧਰਤੀ ਤੇ ਪਹੁੰਚੇ ਨੇ। ਇੱਕ ਗੁਰਸਿੱਖ ਪਰਿਵਾਰ ਰਹਿੰਦਾ ਜਿਹਦਾ ਨਾਂ ਸੰਮਣ ਤੇ ਮੂਸਣ। ਸੰਮਣ ਤੇ ਮੂਸਣ ਗਰੀਬ ਪਰਿਵਾਰ ਹੈ, ਗਰੀਬ ਘਰਾਣੇ ਵਿੱਚੋਂ ਨੇ ਦੋਵੇਂ ਪਿਓ ਪੁੱਤਰ ਆਪਣੀ ਕਿਰਤ ਕਰਕੇ ਆਪਣੇ ਪਰਿਵਾਰ ਦਾ ਨਿਰਵਾਹ ਚਲਾਉਂਦੇ ਨੇ। ਸੱਚੇ ਪਾਤਸ਼ਾਹ ਸੱਚ ਦਾ ਉਪਦੇਸ਼ ਦੇ ਰਹੇ ਸਨ ਤੇ ਪੁੱਤਰ ਨੂੰ ਕਿਸੇ ਨੇ ਦੱਸਿਆ ਕਿ ਗੁਰੂ ਨਾਨਕ ਦੀ ਪੰਜਵੀਂ ਜੋਤ ਲਾਹੌਰ ਦੀ ਪਰਗਣੀ ਦੇ ਵਿੱਚ ਪਹੁੰਚੇ ਹੋਏ ਸਤਿਗੁਰੂ ਪਾਤਸ਼ਾਹ ਗੁਰੂ ਅਰਜਨ ਦੇਵ ਸਤਿਗੁਰੂ ਜੀ ਤੇ ਸੱਚ ਦਾ ਉਪਦੇਸ਼ ਸੰਗਤ ਨੂੰ ਦੇ ਰਹੇ ਨੇ। ਪਿਓ ਨੂੰ ਜਾ ਕੇ ਪੁੱਤਰ ਨੇ ਆਖਿਆ, ਪਿਤਾ ਜੀ ਮੈਨੂੰ ਕਿਸੇ ਸੰਗੀ ਕੋਲੋਂ, ਸਾਥੀ ਕੋਲੋਂ ਪਤਾ ਲੱਗਾ, ਮੈਂ ਸੰਗਤਾਂ ਜਾਂਦੀਆਂ ਦੇਖ ਰਿਹਾ ਸੀ, ਉਹਨੂੰ ਪੁੱਛਣਾ ਕੀਤਾ, ਭਾਈ ਇਹ ਕਿਸ ਪਾਸੇ ਵੱਲ ਜਾ ਰਹੇ ਨੇ, ਸੰਗਤਾਂ ਕਿਸ ਪਾਸੇ ਵੱਲ ਜਾ ਰਹੀਆਂ ਨੇ? ਉਹ ਕਹਿੰਦਾ ਮੈਨੂੰ ਦੱਸਿਆ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਲਾਹੌਰ ਦੀ ਧਰਤੀ ਤੇ ਆਏ ਹੋਏ ਨੇ। ਪਿਤਾ ਜੀ ਸੰਗਤਾਂ ਬੇਨਤੀ ਕਰਦੀਆਂ ਨੇ, ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਉਹਨਾਂ ਦੇ ਗ੍ਰਹਿ ਨੂੰ ਪਵਿੱਤਰ ਕਰਨ ਵਾਸਤੇ ਜਾਂਦੇ ਨੇ। ਮੇਰਾ ਚਿੱਤ ਕਰਦਾ ਹੈ, ਮੇਰੇ ਮਨ ਦੀ ਭਾਵਨਾ ਹੈ, ਪਿਤਾ ਜੀ ਆਪਾਂ ਵੀ ਗੁਰੂ ਨਾਨਕ ਦੀ ਪੰਜਵੀਂ ਜੋਤ ਧੰਨ ਸ਼੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਪਾਵਨ ਚਰਨ ਆਪਣੇ ਗ੍ਰਹਿ ਵਿਖੇ ਪਵਾ ਕੇ ਗ੍ਰਹਿ ਨੂੰ ਪਵਿੱਤਰ ਕਰੀਏ। ਪਿਤਾ ਨੇ ਸੋਚਿਆ ਹੁਣ ਆਪਾਂ ਹੀ ਸੋਚ ਲਈਏ ਨਾ, ਕਿਤੇ ਕੋਈ ਵੱਡਾ ਕਾਰਜ ਕਰਨਾ ਹੋਵੇ ਘਰ ਦੇ ਵਿੱਚ ਤੇ ਮਾਇਆ ਨਾ ਹੋਵੇ ਤੇ ਕਈ ਸੋਚਾਂ ਆਉਂਦੀਆਂ ਵੀ ਭਾਈ ਕਿਵੇਂ ਪੂਰਾ ਉਤਰੇਗਾ, ਕਿੱਥੋਂ ਪੈਸੇ ਫੜਾਂਗੇ, ਵਿਆਜੀ ਚੁੱਕਾਂਗੇ ਜਾਂ ਕਿਸੇ ਜ਼ਿਮੀਂਦਾਰ ਭਰਾ ਸੋਚਦਾ ਆੜ੍ਹਤੀਏ ਕੋਲੋਂ ਫੜ ਕੇ ਆਪਣਾ ਘਰ ਦਾ ਜਿਹੜਾ ਪ੍ਰੋਗਰਾਮ ਇਹ ਸਮਾਗਮ ਰਚਿਆ ਹੈ, ਕੋਈ ਵਿਆਹ ਸ਼ਾਦੀ ਦਾ, ਉਸ ਨੂੰ ਪੂਰਾ ਕਿਵੇਂ ਕਰਾਂਗੇ। ਬੜੀਆਂ ਸੋਚਾਂ ਆਉਂਦੀਆਂ ਮਨ ਦੇ ਵਿੱਚ। ਪੁੱਤਰ ਨੇ ਬੇਨਤੀ ਕੀਤੀ, ਪਿਤਾ ਨੇ ਆਖਿਆ ਬੇਟਾ ਤੂੰ ਤੇ ਜਾਣਦਾ ਹੀ ਹੈ ਨਾ, ਆਪਾਂ ਗਰੀਬ ਆ, ਦਿਹਾੜੀ ਕਰਕੇ ਆਪਣੇ ਘਰ ਦਾ ਨਿਰਵਾਹ ਚਲਾਉਂਦੇ ਆ, ਪਰਿਵਾਰ ਪਾਲਦੇ ਆ, ਆਪਾਂ ਰਾਸ਼ਨ ਪਾਣੀ ਛਕਦੇ ਆ। ਤੂੰ ਯਾਦ ਰੱਖ ਪੁੱਤਰਾ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਆਪਾਂ ਘਰ ਸੱਦ ਕੇ ਭੇਟਾਵਾਂ ਵੀ ਦੇਣੀਆਂ ਨੇ ਤੇ ਜਿਹੜੀ ਉਹਦੇ ਨਾਲ ਸੰਗਤ ਆਵੇਗੀ ਉਹਨੂੰ ਲੰਗਰ ਪ੍ਰਸ਼ਾਦਾ ਵੀ ਛਕਾਉਣਾ ਹੈ। ਆਪਣੇ ਕੋਲ ਸਮਰੱਥਾ ਨਹੀਂ। ਪੁੱਤਰ ਦਾ ਵਿਸ਼ਵਾਸ ਵੱਧ ਗਿਆ ਸੀ, ਸ਼ਰਧਾ ਵੱਧ ਗਈ ਸੀ ਸੁਣ ਕੇ ਕਿਸੇ ਸਾਥੀ ਸੰਗੀ ਕੋਲੋਂ ਕਿ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦਾ ਤੇਜ ਤਪ ਹੈ, ਉਹ ਗੁਰੂ ਨਾਨਕ ਦੀ ਪੰਜਵੀਂ ਜੋਤ ਹੈ। ਉਹਨਾਂ ਨੂੰ ਘਰ ਬੁਲਾਉਣ ਵਾਸਤੇ ਆਪਣੇ ਪਿਤਾ ਨੂੰ ਪੁੱਤਰ ਕੀ ਕਹਿ ਰਿਹਾ, ਦੋਵੇਂ ਪਿਓ ਤੇ ਪੁੱਤਰ, ਇੱਥੋਂ ਇਤਿਹਾਸ ਦੀ ਜਿਹੜੀ ਆਰੰਭ ਹੈ। ਪਿਓ ਤੇ ਪੁੱਤਰ ਘਰ ਦੇ ਵਿੱਚ ਬੈਠੇ, ਵਿਹੜੇ ਦੇ ਵਿੱਚ ਬੈਠੇ ਸ਼ਾਮ ਦੇ ਸਮੇਂ ਤੇ ਇੱਕ ਸਲਾਹ ਕਰਦੇ ਨੇ। ਉਸ ਵੇਲੇ ਦਾ ਸੀਨ ਦਾਸ ਦੀ ਕਲਮ ਨੇ ਚਾਰ ਸਤਰਾਂ ਐਉਂ ਖਿੱਚੀਆਂ ਨੇ।
ਉਹ ਤਾਂ ਹੈ ਨੀ ਜਗਤ ਮੇ ਕਿਸੇ ਚੀਜ਼ ਕਾ ਨੇਮਾ, ਪਰ ਤਿੰਨ ਚੀਜ਼ਾਂ ਮੁੱਲ ਨਹੀਂ ਮਿਲਦੀਆਂ ਮਿਲਦੀਆਂ ਪਾਰਸ ਪੁੱਤਰ ਪ੍ਰੇਮਾ।
ਪਿਓ ਤੇ ਪੁੱਤਰ ਘਰ ਦੇ ਅੰਦਰ ਬੈਠੇ ਵਾਂਗ ਭਰਾਵਾਂ, ਪੁੱਤਰ ਆਖੇ ਸੁਣੋ ਪਿਤਾ ਜੀ ਕਰੀਏ ਨੇਕ ਸਲਾਵਾਂ।
ਨੇਕੀ ਦਾ ਕੋਈ ਕੰਮ ਕਰ ਲਈਏ, ਐਵੇਂ ਨਾ ਲਖਤ ਗਵਾਈਏ। ਪੰਜਵੇਂ ਸਤਿਗੁਰ ਗੁਰ ਅਰਜਨ ਨੂੰ ਆਪਾਂ ਘਰੇ ਬੁਲਾਈਏ।
ਓ ਪਿਓ ਤੇ ਪੁੱਤਰ ਘਰ ਦੇ ਅੰਦਰ ਬੈਠੇ ਵਾਂਗ ਭਰਾਵਾਂ, ਪੁੱਤਰ ਆਖੇ ਸੁਣੋ ਪਿਤਾ ਜੀ ਕਰੀਏ ਨੇਕ ਸਲਾਵਾਂ।
ਓ ਨੇਕੀ ਦਾ ਕੋਈ ਕੰਮ ਕਰ ਲਈਏ, ਐਵੇਂ ਨਾ ਲਖਤ ਗਵਾਈਏ। ਪੰਜਵੇਂ ਸਤਿਗੁਰ ਗੁਰ ਅਰਜਨ ਨੂੰ ਆਪਾਂ ਘਰੇ ਬੁਲਾਈਏ।
ਓ ਡੁੱਬਦੇ ਬੇੜੇ ਤਾਰਨ ਦਿੰਦੇ, ਡੁੱਬਦੇ ਬੇੜੇ ਤਾਰਨ ਦਿੰਦੇ, ਜੋ ਆਉਂਦਾ ਸ਼ਰਨ ਪੁਰਾਣੀ, ਭਵ ਸਾਗਰ ਤੋਂ ਪਾਰ ਹੋ ਜਾਂਦਾ ਪੜਦਾ ਜੋ ਗੁਰਬਾਣੀ।
ਓ ਜੀਵਨ ਸਫਲਾ ਹੋ ਜਾਏ ਸਾਡਾ, ਗੁਰਾਂ ਦੇ ਦਰਸ਼ਨ ਪਾਈਏ। ਪੰਜਵੇਂ ਸਤਿਗੁਰ ਗੁਰ ਅਰਜਨ ਨੂੰ ਆਪਾਂ ਘਰੇ ਬੁਲਾਈਏ।
ਉਹ ਸੰਗਤਾਂ ਤਾਈ ਤਾਰੀ ਜਾਂਦੇ ਨਿਗਾਹ ਮਿਹਰ ਦੀ ਕਰਕੇ, ਚਰਨਾਂ ਉੱਤੇ ਜੋ ਝੁਕਦਾ ਹੈ ਜਾਂਦਾ ਝੋਲੀਆਂ ਭਰ ਕੇ।
ਓ ਬਦਲ ਜਾਣਗੇ ਲੇਖ ਮੱਥੇ ਦੇ, ਬਦਲ ਜਾਣਗੇ ਲੇਖ ਮੱਥੇ ਦੇ, ਚਰਨੀ ਸੀਸ ਝੁਕਾਈਏ। ਪੰਜਵੇਂ ਸਤਿਗੁਰ ਗੁਰ ਅਰਜਨ ਨੂੰ ਆਪਾਂ ਘਰੇ ਬੁਲਾਈਏ।
ਬੇਨਤੀ ਸੰਗਤਾਂ ਦੀ ਘਰ ਸੰਗਤਾਂ ਦੇ ਜਾਂਦੇ, ਭਾਗਾਂ ਵਾਲੇ ਲੋਕ ਪਿਤਾ ਜੀ ਗੁਰਾਂ ਦੀ ਸੇਵਾ ਕਮਾਉਂਦੇ।
ਓ ਹੋ ਜੇ ਪੂਰੀ ਮਨ ਦੀ ਆਸਾ, ਅਸੀਂ ਵੀ ਸੇਵ ਕਮਾਈਏ। ਪੰਜਵੇਂ ਸਤਿਗੁਰ ਗੁਰ ਅਰਜਨ ਨੂੰ ਆਪਾਂ ਘਰੇ ਬੁਲਾਈਏ।
ਮੰਨ ਬੇਨਤੀ ਜੇ ਕਰ ਸਾਡੀ ਮਨ ਬੇਨਤੀ ਸਾਡੀ ਜੇ ਕਰ ਪੰਜਵੇਂ ਸਤਿਗੁਰ ਆਵਣ, ਨਾਲ ਸੰਗਤ ਦੇ ਚਰਨ ਪਵਿੱਤਰ ਘਰ ਸਾਡੇ ਵਿੱਚ ਪਾਵਣ।
ਓ ਭਾਗਾਂ ਵਾਲੀ ਦੁਨੀਆ ਅੰਦਰ ਫੇਰ ਅਸੀਂ ਅਖਵਾਈਏ। ਪੰਜਵੇਂ ਸਤਿਗੁਰ ਗੁਰ ਅਰਜਨ ਨੂੰ ਆਪਾਂ ਘਰੇ ਬੁਲਾਈਏ।
ਓ ਸੁਣੋ ਪਿਤਾ ਜੀ, ਦੇਰ ਨਾ ਲਾਵੋ, ਕਰ ਲੋ ਹੁਣੇ ਤਿਆਰੀ, ਗੁਰਾਂ ਦੇ ਦਰਸ਼ਨ ਬਾਝੋਂ ਜ਼ਿੰਦਗੀ ਬੀਤ ਜਾਏ ਨਾ ਸਾਰੀ।
ਓ ਕਰਨ ਬੇਨਤੀ ਸਤਿਗੁਰ ਜੀ ਨੂੰ ਦਰ ਉਹਦੇ ਤੇ ਜਾਈਏ, ਪੰਜਵੇਂ ਸਤਿਗੁਰ ਗੁਰ ਅਰਜਨ ਨੂੰ ਆਪਾਂ ਘਰੇ ਬੁਲਾਈਏ।
ਗੁਰੂ ਨਾਨਕ ਦੀ ਜੋਤ ਪੰਜਵੀਂ, ਗੁਰੂ ਨਾਨਕ ਦੀ ਜੋਤ ਪੰਜਵੀਂ, ਮਿਹਰ ਦ੍ਰਿਸ਼ਟੀ ਪਾਈ, ਦੁੱਖ ਦਲਿੱਦਰ ਹਰਨ ਹੋਣਗੇ, ਗੂੰਜੇਗੀ ਸ਼ਹਿਨਾਈ।
ਓ ਸਤਿਗੁਰ ਜੀ ਦੇ ਬੈਠਣ ਖਾਤਰ ਸੋਹਣੀ ਸੇਜ ਵਿਛਾਈਏ, ਪੰਜਵੇਂ ਸਤਿਗੁਰ ਗੁਰ ਅਰਜਨ ਨੂੰ ਆਪਾਂ ਘਰੇ ਬੁਲਾਈਏ।
ਸੁੱਤੇ ਭਾਗ ਜਾਗਣੇ ਸਾਡੇ, ਜੇ ਮੰਨ ਲਈ ਅਰਜ ਹਮਾਰੀ, ਸਤਿਗੁਰੂ ਜੀ ਦੀ ਸੇਵਾ ਕਰਕੇ ਚੜ ਜਾਊ ਲਾਮ ਖੁਮਾਰੀ।
ਓ ਜੱਸਾ ਸਿੰਘ ਕਵੀਸ਼ਰ ਕੋਲੋਂ ਵਾਰਤ ਬਿੱਲ ਖਵਾਈਏ, ਪੰਜਵੇਂ ਸਤਿਗੁਰ ਗੁਰ ਅਰਜਨ ਨੂੰ ਆਪਾਂ ਘਰੇ ਬੁਲਾਈਏ।